ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪੰਛੀਆਂ ਨੂੰ ਦਾਣਾ ਪਾਉਣ ਦਾ ਕੀ ਫਲ ਪ੍ਰਾਪਤ ਹੁੰਦਾ ਹੈ। ਤੁਸੀਂ ਵੀ ਸੁਣ ਕੇ ਰਹਿ ਜਾਓਗੇ ਜੀ ਹੈਰਾਨ। ਤੇ ਤੁਹਾਨੂੰ ਜੇਕਰ ਤੁਸੀਂ ਵੀ ਫਲ ਪਰਮਾਤਮਾ ਦੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਪੰਛੀਆਂ ਨੂੰ ਇਹ ਚੀਜ਼ ਪਾਉਣੀ ਸ਼ੁਰੂ ਕਰ ਦੇਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਵੀ ਹੋ ਜਾਵੇ। ਸਾਧ ਸੰਗਤ ਜੀ, ਘਰ ਪੰਛੀਆਂ ਦਾ ਆਉਣਾ ਤੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਹੀ ਆਉਂਦਾ ਹੈ। ਪੰਛੀਆਂ ਨੂੰ ਦਾਣਾ ਪਾਉਣਾ ਸਾਡੇ ਭਾਗ ਜਗਾ ਦਿੰਦਾ ਹੈ। ਜੇ ਆਪਾਂ ਪੰਛੀਆਂ ਨੂੰ ਪਾਣੀ ਪਿਆਉਂਦੇ ਹਾਂ ਤਾਂ ਸਾਨੂੰ ਪੁੰਨ ਲੱਗਦਾ ਹੈ। ਇਸ ਦੇ ਨਾਲ ਸਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਆਖਦੇ ਹਨ ਕਿ ਇੱਕ ਨਗਰ ਦੇ ਵਿੱਚ ਪਤੀ ਪਤਨੀ ਰਿਹਾ ਕਰਦੇ ਸੀ। ਘਰੋਂ ਬੜੇ ਹੀ ਜ਼ਿਆਦਾ ਗਰੀਬ ਸਨ। ਕਹਿੰਦੇ ਕਿ ਕਣਕਾਂ ਦਾ ਸੀਜ਼ਨ ਸੀ, ਲੋਕੀ ਆਪਣੇ ਖੇਤਾਂ ਵਿੱਚੋਂ ਕਣਕ ਵੱਢ ਰਹੇ ਸਨ। ਉਸ ਪਤੀ ਪਤਨੀ ਨੇ ਸਵੇਰੇ ਆਪਣੇ ਘਰੋਂ ਚਲੇ ਜਾਣਾ, ਉੱਥੋਂ ਸਿੱਟੇ ਚੁਗਣੇ ਤੇ ਸ਼ਾਮ ਨੂੰ ਘਰ ਲਿਆ ਕੇ ਪੱਲੀ ਵਿਛਾ ਕੇ ਉਸ ਉੱਤੇ ਜਿਹੜੇ ਸਿੱਟੇ ਸਨ ਲੈ ਆਉਂਦੇ ਸਨ, ਉਹ ਕੁੱਟ ਕੇ ਰੱਖ ਲਿਆ ਕਰਨੇ। ਦਾਣੇ ਰੱਖੇ ਹੁੰਦੇ ਸਨ। ਉਹਨਾਂ ਦੇ ਘਰ ਇੱਕ ਨਿੰਮ ਦਾ ਰੁੱਖ ਸੀ। ਨਿੰਮ ਦੇ ਰੁੱਖ ਉੱਤੇ ਇੱਕ ਚਿੜਾ ਤੇ ਚਿੜੀ ਰਿਹਾ ਕਰਦੇ ਸੀ। ਉਹਨਾਂ ਆਲਣਾ ਬਣਾਇਆ ਹੋਇਆ ਸੀ। ਉਹਨਾਂ ਉਹ ਜਿਹੜੀ ਪੱਲੀ ਤੇ ਦਾਣੇ ਪਾਉਣੇ, ਉਹ ਕੁਝ ਦਾਣੇ ਚਿੜਾ ਚਿੜੀ ਨੇ ਚੁੱਕ ਲਿਆ ਕਰਨੇ ਤੇ ਪਰਮਾਤਮਾ ਅੱਗੇ ਉਹਨਾਂ ਦੇ ਬਾਰੇ ਅਰਦਾਸ ਕਰਿਆ ਕਰਨੀ। ਕਹਿੰਦੇ ਕਿ ਉਹਨਾਂ ਦੇਖਿਆ ਕਰਨਾ ਕਿ ਜਿਹੜਾ ਇੰਨੀ ਮਿਹਨਤ ਕਰਦਾ ਹੈ ਪਰ ਫਿਰ ਵੀ ਇਹ ਗਰੀਬ ਹੈ। ਉਹਨਾਂ ਕੀ ਕਰਨਾ ਕਿ ਇਹਨਾਂ ਦੇ ਘਰ ਵਿੱਚ ਰਿਜ਼ਕ ਤੇ ਬਰਕਤ ਆ ਜਾਵੇ, ਇਹ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ। ਤੇ ਉਹਨਾਂ ਵੇਖਿਆ ਕਿ ਨੇੜੇ ਹੀ ਇੱਕ ਗੁਰੂ ਘਰ ਹੈ, ਉੱਥੇ ਲੰਗਰ ਤਾਂ ਹਰ ਸਮੇਂ ਲੱਗਾ ਹੀ ਰਹਿੰਦਾ ਹੈ। ਉਹਨਾਂ ਦਾਣੇ ਚੁੰਝਾਂ ਦੇ ਵਿੱਚ ਭਰ ਕੇ ਲੈ ਜਾਣੇ ਤੇ ਗੁਰੂ ਘਰ ਦੇ ਲੰਗਰਾਂ ਵਿੱਚ ਜਿੱਥੇ ਲੰਗਰ ਬਣਦਾ ਸੀ ਉੱਥੇ ਉਹ ਬੌਲੀ ਬਣੀ ਹੋਈ ਸੀ, ਉੱਥੇ ਜਾ ਕੇ ਸੁੱਟ ਦਿਆ ਕਰਨੇ। ਕਹਿੰਦੇ ਹਨ ਕਿ ਚਿੜਾ ਚਿੜੀ ਨੇ ਥੋੜੇ ਥੋੜੇ ਦਾਣੇ ਚੁੰਝ ਵਿੱਚ ਭਰਿਆ ਕਰਨੇ, ਉਸ ਲੰਗਰ ਹਾਲ ਦੇ ਵਿੱਚ ਜਿਹੜਾ ਬਰਤਨ ਬਣਿਆ ਹੋਇਆ ਸੀ ਉਸ ਵਿੱਚ ਪਾ ਆਇਆ ਕਰਨੇ। ਹੌਲੀ ਹੌਲੀ ਉਹ ਜਿਹੜਾ ਪਤੀ ਪਤਨੀ ਸੀ, ਅੱਜ ਤਿੰਨ ਹੋਰ, ਕੱਲ ਹੋਰ, ਪਰਸੋਂ ਹੋਰ, ਇਸ ਤਰ੍ਹਾਂ ਕਹਿੰਦੇ ਕਿ ਉਹਨਾਂ ਦੇ ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਗਈ। ਦਿਨ ਰਾਤ ਚੌਗਣੀ ਤਰੱਕੀ ਹੋਣ ਲੱਗੀ। ਕਹਿੰਦੇ ਕਿ ਜਦੋਂ ਚਾਰ ਛਿੱਲੜ ਉਹਨਾਂ ਦੇ ਜੁੜ ਗਏ ਤਾਂ ਇੱਕ ਕੱਚੀ ਢਾਰੀ ਵਿੱਚ ਰਹਿੰਦਿਆਂ ਮਿੱਟੀ ਦਾ ਉਹਨਾਂ ਦਾ ਘਰ ਬਣਿਆ ਸੀ। ਜਦੋਂ ਮੀਂਹ ਬਾਰਿਸ਼ ਹੋਣੀ, ਜਦੋਂ ਵੀ ਮੀਂਹ ਜ਼ਿਆਦਾ ਆ ਜਾਣਾ ਤੇ ਉਹਨਾਂ ਦੇ ਘਰ ਦਾ ਕਮਰਾ ਚੋਣ ਲੱਗ ਜਾਂਦਾ ਸੀ। ਉਹਨਾਂ ਨੇ ਕਿਹਾ ਕਿ ਕਮਰਾ ਸਾਡਾ ਜਦੋਂ ਬਾਰਿਸ਼ ਆਉਂਦੀ ਹੈ ਤਾਂ ਇਹ ਚੋਣ ਲੱਗ ਜਾਂਦਾ ਹੈ, ਕਿਉਂ ਨਾ ਇੱਕ ਨਵਾਂ ਘਰ ਬਣਾ ਲੈਂਦੇ ਹਾਂ। ਉਸਦੀ ਪਤਨੀ ਨੇ ਕਿਹਾ ਠੀਕ ਹੈ। ਹੁਣ ਘਰ ਬਣਾਉਣਾ ਉਹਨਾਂ ਨੇ ਆਰੰਭ ਕਰ ਦਿੱਤਾ। ਕਹਿੰਦੇ ਕਿ ਜਦੋਂ ਘਰ ਬਣਾਇਆ ਤਾਂ ਉਹ ਜਿਹੜੀ ਛੰਨ ਸੀ ਉਹ ਤਾਂ ਢਾਉਣੀ ਹੀ ਪੈਣੀ ਸੀ। ਉਹ ਜਿਹੜਾ ਰੁੱਖ ਸੀ ਉਹ ਵੀ ਘਰ ਦੇ ਵਿੱਚ ਆਉਂਦਾ ਸੀ, ਉਹ ਵੱਢ ਦਿੱਤਾ ਗਿਆ। ਜਦੋਂ ਉਹ ਵੱਢ ਦਿੱਤਾ ਤਾਂ ਫਿਰ ਚਿੜਾ ਤੇ ਚਿੜੀ ਉੱਥੇ ਜਿਹੜੇ ਰਹਿੰਦੇ ਸਨ, ਉਹਨਾਂ ਦਾ ਬਸੇਰਾ ਉੱਥੇ ਨਹੀਂ ਰਿਹਾ ਸੀ। ਫਿਰ ਉਹ ਉੱਡ ਕੇ ਕਿਸੇ ਹੋਰ ਥਾਂ ਚਲੇ ਗਏ। ਕਹਿੰਦੇ ਕਿ ਬੜਾ ਹੀ ਸੋਹਣਾ ਇਹਨਾਂ ਦਾ ਜਿਹੜਾ ਘਰ ਸੀ ਉਹ ਬਣ ਗਿਆ। ਹੁਣ ਆਪਣੀ ਜ਼ਿੰਦਗੀ ਵਿੱਚ ਆਨੰਦ ਮਾਣਨ ਲੱਗੇ, ਪਰ ਉਹਨਾਂ ਕੋਈ ਪੁੰਨ ਦਾਨ ਨਹੀਂ ਸੀ ਕਰਦੇ। ਚਿੜਾ ਤੇ ਚਿੜੀ ਉਸੇ ਘਰੇ ਖਾਂਦੇ ਸੀ ਤੇ ਰੱਬ ਅੱਗੇ ਦੁਆਵਾਂ ਵੀ ਕਰਦੇ ਸੀ, ਰੱਬ ਅੱਗੇ ਅਰਦਾਸ ਕਰਦੇ ਸਨ। ਉਹਨਾਂ ਦੇ ਘਰ ਦਾ ਹਿੱਸਾ ਜਾ ਕੇ ਗੁਰੂ ਘਰ ਦੇ ਵਿੱਚ ਪੈ ਜਾਂਦਾ ਸੀ। ਇਸ ਨਾਲ ਉਹਨਾਂ ਦੀ ਕਮਾਈ ਵਿੱਚੋਂ ਦਸਵੰਧ ਵੀ ਨਿਕਲ ਜਾਂਦਾ ਸੀ। ਕਹਿੰਦੇ ਕਿ ਹੌਲੀ-ਹੌਲੀ ਜਿਹੜਾ ਕੰਮ ਸੀ, ਘਰ ਦੇ ਹਾਲਾਤ ਮਾੜੇ ਹੋਣੇ ਸ਼ੁਰੂ ਹੋ ਗਏ। ਪਰਮਾਤਮਾ ਕਿ ਪਹਿਲਾਂ ਤੂੰ ਸਾਨੂੰ ਇੰਨਾ ਕੁਝ ਦਿੱਤਾ ਹੈ ਤੇ ਹੁਣ ਤੂੰ ਸਾਡੇ ਤੇ ਕਿਰਪਾ ਨਹੀਂ ਕਰ ਰਿਹਾ। ਉੱਥੋਂ ਹੁਣ ਉਹ ਪਤੀ ਪਤਨੀ ਹੁਣ ਔਖੇ ਹੋਣੇ ਸ਼ੁਰੂ ਹੋ ਗਏ, ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਆਉਣੇ ਸ਼ੁਰੂ ਹੋ ਗਏ ਤੇ ਉਹ ਪਰਮਾਤਮਾ ਨੂੰ ਕਹਿਣ ਲੱਗੇ ਕਿ ਪਰਮਾਤਮਾ, ਅਸੀਂ ਹੁਣ ਦੁਖੀ ਕਿਉਂ ਰਹਿਣ ਲੱਗ ਪਏ ਹਾਂ? ਕਹਿੰਦੇ ਕਿਸੇ ਨੇ ਕਿਹਾ ਕਿ ਆਪਣੇ ਨਗਰ ਉਸ ਪਿੰਡ ਤੋਂ ਬਾਹਰ ਇੱਕ ਸੰਤ ਜੀ ਰਹਿੰਦੇ ਹਨ, ਤੁਸੀਂ ਉਹਨਾਂ ਦੇ ਕੋਲ ਜਾਓ ਤੇ ਜਾ ਕੇ ਪੁੱਛ ਲਓ ਤੁਹਾਡੇ ਘਰ ਦੇ ਨਾਲ ਕੀ ਭਾਣਾ ਵਾਪਰ ਗਿਆ ਹੈ। ਕਹਿੰਦੇ ਕਿ ਦੋਵੇਂ ਜਾਣੇ ਉੱਥੇ ਜਾਂਦੇ ਹਨ, ਸੰਤ ਜੀ ਨੂੰ ਸਾਰੀ ਹੀ ਗੱਲ ਦੱਸ ਦਿੰਦੇ ਹਨ। ਸੰਤ ਜੀ, ਪਹਿਲਾਂ ਅਸੀਂ ਘਰ ਜਾ ਕੇ ਮੰਗਿਆ ਕਰਦੇ ਸੀ, ਇੱਥੋਂ ਤੱਕ ਕਿ ਸਿੱਟੇ ਚੁੱਕ ਕੇ ਵੀ ਗੁਜ਼ਾਰਾ ਕਰਿਆ ਕਰਦੇ ਸੀ। ਜੇ ਕੋਈ ਕੰਮ ਨੂੰ ਹੱਥ ਪਾਉਣਾ ਤੇ ਉਹਦੇ ਵਿੱਚ ਵੀ ਕੋਈ ਨਾ ਕੋਈ ਨੁਕਸਾਨ ਹੁਣ ਹੋ ਜਾਂਦਾ ਹੈ, ਕੋਈ ਹੱਲ ਦੱਸੋ। ਸੰਤ ਫਕੀਰ ਜੀ ਨੇ ਕੁਝ ਸਮਾਂ ਅੱਖਾਂ ਬੰਦ ਕੀਤੀਆਂ। ਅੱਖਾਂ ਬੰਦ ਕਰਨ ਤੋਂ ਬਾਅਦ ਜਦੋਂ ਖੋਲ੍ਹੀਆਂ ਤੇ ਉਹ ਭਲੇ ਪੁਰਸ਼ਾਂ ਤੋਂ ਫਰਸ਼ਾਂ ਤੋਂ ਅਰਸ਼ ਤੇ, ਅਰਸ਼ਾਂ ਤੋਂ ਫਰਸ਼ ਤੇ ਕਿਵੇਂ ਤੁਸੀਂ ਆ ਚੁੱਕੇ ਹੋ, ਸਾਰੀ ਹੀ ਗੱਲਬਾਤ ਦੱਸਣ ਲਈ ਤਿਆਰ ਹੋਏ ਕਿ ਆਪ ਨਹੀਂ ਬੈਠੇ ਤੇਰੇ ਕਿ ਤੂੰ ਅਰਸ਼ ਤੋਂ ਫਰਸ਼ ਤੇ ਇਸ ਲਈ ਆ ਗਿਆ ਹੈ ਕਿਉਂਕਿ ਤੇਰੇ ਘਰ ਚਿੜਾ ਤੇ ਚਿੜੀ ਰਹਿੰਦੇ ਸੀ। ਤੂੰ ਜੋ ਵੀ ਲੈ ਕੇ ਆਉਂਦਾ ਸੀ, ਭਾਵ ਕਿ ਸਿੱਟੇ ਲੈ ਕੇ ਆਉਂਦਾ ਸੀ, ਜੋ ਪੱਲੀ ਤੇ ਸੁੱਕਣੇ ਪਾਉਂਦਾ ਸੀ, ਉਹ ਆਪ ਵੀ ਖਾਂਦੇ ਸੀ ਤੇ ਤੇਰੇ ਲਈ ਅਰਦਾਸ ਵੀ ਕਰਦੇ ਸੀ। ਕਹਿੰਦੇ ਕਿ ਜਿੰਨਾ ਢਿੱਡ ਭਰ ਜਾਂਦਾ ਸੀ, ਢਿੱਡ ਭਰ ਕੇ ਕੁਝ ਹਿੱਸਾ ਫਿਰ ਗੁਰੂ ਘਰ ਦੇ ਲੰਗਰਾਂ ਵਿੱਚ ਵੀ ਪਾ ਕੇ ਆਉਂਦੇ ਸੀ। ਸੰਗਤਾਂ ਛਕਣ ਤੇ ਉਹਨਾਂ ਦੇ ਢਿੱਡੋਂ ਵੀ ਤੁਹਾਨੂੰ ਅਸੀਸ ਹੀ ਨਿਕਲੇ, ਇਸ ਕਰਕੇ ਹੀ ਤੁਹਾਨੂੰ ਸਾਰਾ ਕੁਝ ਮਿਲਿਆ ਸੀ। ਪਰ ਜਦੋਂ ਤੂੰ ਘਰ ਬਣਾਇਆ, ਉਹਨਾਂ ਦਾ ਬਸੇਰਾ ਹੀ ਤੂੰ ਢਾਹ ਦਿੱਤਾ। ਜਦੋਂ ਬਸੇਰਾ ਢਾਇਆ ਤੇ ਉਹਨਾਂ ਨੇ ਉਸ ਥਾਂ ਤੋਂ ਜਾਣਾ ਹੀ ਸੀ। ਕਹਿੰਦੇ ਜਦੋਂ ਉਹ ਉੱਥੋਂ ਚਲੇ ਗਏ ਹਨ ਤਾਂ ਕਹਿੰਦੇ ਤੇਰੇ ਘਰੋਂ ਕਿਸੇ ਦਾ ਮੋਹ ਹੀ ਨਹੀਂ ਰਹਿ ਗਿਆ, ਜਿਸ ਦੇ ਨਾਲ ਤੈਨੂੰ ਪਹਿਲਾਂ ਅਸੀਸਾਂ ਮਿਲਣੀਆਂ ਸੀ। ਤੇਰੇ ਵਹੀ ਖਾਤੇ ਵਿੱਚ ਪੁੰਨ ਇਕੱਠੇ ਹੁੰਦੇ ਸਨ, ਤੇਰੇ ਚੰਗੇ ਕਰਮ ਤੇਰੇ ਭਾਗ ਬਦਲ ਰਹੇ ਸਨ। ਹੁਣ ਤੂੰ ਦਾਨ ਪੁੰਨ ਕਰਨਾ ਛੱਡ ਦਿੱਤਾ ਹੈ, ਜਿਸ ਕਰਕੇ ਮਾੜੇ ਦਿਨਾਂ ਦੀ ਸ਼ੁਰੂਆਤ ਹੋ ਗਈ ਹੈ।
ਉਹ ਕਹਿੰਦਾ, ਜੀ ਹੁਣ ਫਿਰ ਕੀ ਕਰਾਂ? ਸੰਤ ਫਕੀਰ ਜੀ ਕਹਿੰਦੇ ਕਿ ਇੰਨਾ ਤਾਂ ਕਰ ਹੀ ਸਕਦਾ ਹੈ, ਆਪਣੇ ਕੋਠੇ ਤੇ ਜਿਹੜਾ ਥੋੜਾ ਦਾਣਾ ਰੱਖ ਲਿਆ ਕਰ। ਜਦੋਂ ਪਾਣੀ ਦੀ ਪਿਆਸ ਲੱਗੇ, ਆਪਾਂ ਨੂੰ ਜਿਵੇਂ ਤ੍ਰੇਹ ਲੱਗਦੀ ਹੈ, ਜਦੋਂ ਤਿੱਖੜ ਦੁਪਹਿਰ ਹੁੰਦੀ ਤਾਂ ਸੁਭਾਵਿਕ ਹੀ ਉਦੋਂ ਤ੍ਰੇਹ ਲੱਗਦੀ ਹੈ। ਐਵੇਂ ਹੀ ਮੌਸਮ ਸ਼ੁਰੂ ਹੋਵੇ ਤਾਂ ਪਸ਼ੂ ਪੰਛੀਆਂ ਦੇ ਲਈ ਵੀ ਤੂੰ ਵੀ ਪਾਣੀ ਰੱਖ ਦਿਆ ਕਰ ਘਰ ਤੋਂ ਬਾਹਰ ਜਾਂ ਛੱਤ ਦੇ ਉੱਪਰ। ਇਸਨੇ ਕਿਹਾ ਕਿ ਮੈਂ ਆਪਣੇ ਛੱਤ ਦੀ ਬਾਲਕਨੀ, ਬਰਾਂਡੇ ਦੇ ਵਿਹੜੇ ਵਿੱਚ ਪਾਣੀ ਜ਼ਰੂਰ ਰੱਖੂੰਗਾ। ਪਰ ਕੀ ਤੁਸੀਂ ਜਾਣਦੇ ਹੋ ਕਿ ਐਵੇਂ ਕਰਨ ਦੇ ਨਾਲ ਬਹੁਤ ਲਾਭ ਮਿਲਦਾ ਹੈ, ਦੁੱਖ ਦਰਦ ਦੂਰ ਹੋ ਜਾਂਦੇ ਹਨ। ਕਈ ਲੋਕਾਂ ਦਾ ਮੰਨਣਾ ਹੈ ਕਿ ਇਦਾਂ ਕਰਨ ਨਾਲ ਤੁਹਾਡੇ ਪਰਿਵਾਰ ਨੂੰ ਨਿਰੋਗਤਾ ਮਿਲਦੀ ਹੈ। ਜਦੋਂ ਆਪਾਂ ਇਦਾਂ ਕਰਦੇ ਹਾਂ, ਆਪਣੇ ਅੰਦਰ ਦਇਆ ਦੀ ਭਾਵਨਾ ਆਉਂਦੀ ਹੈ, ਜਿਸ ਕਾਰਨ ਫਿਰ ਪਰਮਾਤਮਾ ਆਪਣੇ ਤੇ ਖੁਸ਼ ਹੋ ਕੇ ਸਾਡੀਆਂ ਇੱਛਾਵਾਂ ਪੂਰੀਆਂ ਕਰਦੇ ਹਨ, ਹਰ ਚੀਜ਼ ਦੀ ਦਾਤ ਬਖਸ਼ਦੇ ਹਨ। ਜਿਹੜੇ ਜੀਆਂ ਤੇ ਇੱਕ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦਾ ਹੈ, ਪਰਮਾਤਮਾ ਫਿਰ ਉਸ ਦਾ ਧਿਆਨ ਜ਼ਰੂਰ ਰੱਖਦਾ ਹੈ। ਸੰਤ ਫਕੀਰ ਨੇ ਕਿਹਾ ਕਿ ਉਹਦਾ ਢਿੱਡ ਭਰ ਜਾਂਦਾ ਹੈ ਤੇ ਉਹ ਢਿੱਡ ਭਰਨ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਉਹਦੇ ਕਰਕੇ ਤੇਰੇ ਘਰ ਦੀਆਂ ਲਹਿਰਾਂ ਬਹਿਰਾਂ ਆ ਚੁੱਕੀਆਂ ਸਨ। ਹੁਣ ਕਹਿੰਦੇ ਕਿ ਪਹਿਲਾਂ ਤੂੰ ਕੰਮ ਇਹ ਕਰੀਂ ਕਿ ਪਾਣੀ ਰੱਖਣਾ ਹੈ, ਪੰਛੀਆਂ ਨੂੰ ਦਾਣਾ ਜ਼ਰੂਰ ਪਾਇਆ ਕਰਨਾ ਹੈ। ਇੱਕ ਕੰਮ ਹੋਰ ਕਰਨਾ ਹੈ, ਜਦੋਂ ਤੂੰ ਉਹਨਾਂ ਨੂੰ ਦਾਣਾ ਪਾਉਣਾ ਹੈ, ਆਪਣੀ ਛੱਤ ਨੂੰ ਥੋੜਾ ਸਾਫ਼ ਕਰ ਲੈਣਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਵਿੱਠਾਂ ਉਹਨਾਂ ਨੇ ਕੀਤੀਆਂ ਹੁੰਦੀਆਂ ਹਨ, ਉਹਨਾਂ ਦੇ ਮੂੰਹ ਵਿੱਚ ਪਾਉਣ ਉਹਨਾਂ ਦੇ ਮੂੰਹ ਵਿੱਚ ਨਾ ਪੈ ਜਾਣ, ਤਾਂ ਕਿ ਉਹ ਕਦੇ ਬਿਮਾਰ ਨਾ ਹੋਣ। ਇਸ ਕਰਕੇ ਪਹਿਲਾਂ ਤੂੰ ਸਾਫ਼ ਸੁਥਰਾ ਥਾਂ ਕਰਕੇ ਫਿਰ ਹੀ ਦਾਣਾ ਪਾਉਣਾ ਹੈ। ਜੋ ਵੀ ਤੇਰੇ ਘਰ ਆਵੇ, ਜਨੌਰ, ਕੁੱਤਾ, ਬਿੱਲੀ, ਕੋਈ ਵੀ ਆਵੇ, ਉਸ ਨੂੰ ਰੋਟੀ ਟੁੱਕ ਜ਼ਰੂਰ ਪਾ ਦਿਆ ਕਰ। ਤੇਰੀ ਇੱਕ ਰੋਟੀ ਦਾ ਟੁੱਕ ਜਿਸ ਦਾ ਵੀ ਢਿੱਡ ਭਰੇਗਾ, ਅਸੀਸਾਂ ਹੀ ਮਿਲਣਗੀਆਂ, ਉਹ ਤੈਨੂੰ ਲੱਗ ਜਾਣਗੀਆਂ, ਤੇਰੇ ਘਰ ਵਿੱਚ ਬਰਕਤਾਂ ਆ ਜਾਣਗੀਆਂ। ਇਹਨਾਂ ਨੇ ਕੀ ਕੀਤਾ ਕਿ ਨੇੜੇ ਗੁਰੂ ਘਰ ਦੇ ਵਿੱਚ ਆਪਣੀ ਕਮਾਈ ਦਾ ਕੁਝ ਹਿੱਸਾ ਦੇਣਾ ਸ਼ੁਰੂ ਕਰ ਦਿੱਤਾ। ਜਿੱਥੇ ਸੰਗਤਾਂ ਲੰਗਰ ਛਕਦੀਆਂ ਸਨ, ਉਸ ਲੰਗਰ ਦੇ ਵਿੱਚ ਆਪਣੀ ਕਮਾਈ ਦਾ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ। ਆਪਣੇ ਘਰ ਦੀ ਛੱਤ ਦੇ ਉੱਪਰ ਪੰਛੀਆਂ ਨੂੰ ਦਾਣਾ ਪਾਉਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਦੇ ਘਰ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ, ਬਰਕਤ ਆਉਣੀ ਸ਼ੁਰੂ ਹੋ ਗਈ। ਜਿਵੇਂ ਹੀ ਉਹਨਾਂ ਦਾ ਕਾਰੋਬਾਰ ਪਹਿਲਾਂ ਚੱਲਦਾ ਸੀ, ਉਵੇਂ ਹੀ ਚੱਲਣਾ ਸ਼ੁਰੂ ਹੋ ਗਿਆ। ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਵੀ ਕਿਸੇ ਦਾ ਢਿੱਡ ਭਰਨ ਦੇ ਯੋਗ ਹਾਂ ਤਾਂ ਸਾਨੂੰ ਵੀ ਇਹ ਕੰਮ ਜ਼ਰੂਰ ਕਰ ਲੈਣੇ ਚਾਹੀਦੇ ਹਨ, ਜਿਸ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਵੀ ਖੁਸ਼ਹਾਲੀ ਆ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।